ਨਦੀ ਦਾ ਜਿਹੜਾ ਉੱਪਰ ਵਾਲਾ ਪੁਲ ਦਾ ਹਿੱਸਾ ਸੀ, ਉਹ ਵੀਹ ਫੁੱਟ ਦੇ ਨੇੜੇ ਤੇੜੇ ਜਿਹੜਾ ਇੱਥੋਂ ਖਿਸਕ ਚੁੱਕਿਆ ਹੈ।
ਵੀਹ ਫੁੱਟ ਕੀ ਗਹਿਰਾਈ ਹੈ, ਵੀਹ ਫੁੱਟ ਕੀ ਚੌੜਾਈ ਹੈ।
ਖਤਰਾ ਨਹੀਂ ਟਲਿਆ, ਕੱਲ੍ਹ ਨੂੰ ਮੀਂਹ ਪੈਂਦਾ, ਹੋ ਸਕਦਾ ਪਾਣੀ ਦੀ ਮਾਰ ਅੱਗੇ ਨਾ ਵੱਧ ਜਾਵੇ।
ਦੇਖੋ, ਖਤਰਾ ਹਾਲੇ ਸੇਮ ਬਰਕਰਾਰ ਆ। ਤੁਸੀਂ ਪਿੱਛੇ ਦੇਖੋ, ਡੰਗਾ ਦਾ ਅਸੀਂ ਬੰਨ੍ਹ ਆ, ਅੱਠ ਅੱਠ ਫੁੱਟ ਦਾ ਡੰਗਾ ਹੋ ਗਿਆ, ਬਟ ਜਿਹੜਾ ਉਹ ਕੋਨਾ ਆ ਜਿੱਥੋਂ ਦੀ ਅਸਲ ਮਾਰ ਪੈ ਗਈ ਆ, ਉੱਥੇ ਪੱਥਰ ਨਹੀਂ ਹੈਗਾ। ਇੱਥੇ ਲਾਈਨਾਂ ਬਣਾ ਕੇ ਆ ਵੱਡੇ ਵੱਡੇ ਪੱਥਰ ਲੋਕ ਹੱਥਾਂ ਨਾਲ ਚੱਕੀ ਫਿਰਦੇ ਸੀ। ਜਿਹਨੂੰ ਆਪਾਂ ਕਹਿੰਦੇ ਆ ਕਿ ਪੰਜਾਬ ਆ ਗਿਆ ਆ, ਪੰਜਾਬ ਸਿਆਂ ਨੇ ਅੱਜ ਦਰਿਆ ਨੂੰ ਨੱਕਾ ਮਾਰਿਆ। ਉਹ ਕਹਾਵਤ ਫੇਲ ਕਰਤੀ ਕਿ ਦਰਿਆਵਾਂ ਨੂੰ ਨੱਕੇ ਨਹੀਂ ਵੱਜਦੇ। ਦਿਨੇ ਤੁਸੀਂ ਦੇਖੋਗੇ ਜਕਾਰੇ ਵੱਜ ਰਹੇ ਸੀਗੇ, ਉਹ ਜਕਾਰਿਆਂ ਨੇ ਨਦੀ ਦਾ ਮੂੰਹ ਮੋੜਤਾ।
ਲਗਭਗ ਵੀਹ ਫੁੱਟ ਦੇ ਕਰੀਬ ਜਿਹੜੀ ਹੈ ਨਦੀ ਦਾ ਜਿਹੜਾ ਉੱਪਰ ਵਾਲਾ ਪੁਲ ਦਾ ਹਿੱਸਾ ਸੀ, ਉਹ ਵੀਹ ਫੁੱਟ ਦੇ ਨੇੜੇ ਤੇੜੇ ਜਿਹੜਾ ਇੱਥੋਂ ਖਿਸਕ ਚੁੱਕਿਆ ਹੈ। ਤੇ ਜਿਹੜੇ ਪਿੰਡ ਵਾਲੇ ਸਵੇਰ ਦੇ ਲੱਗੇ ਹੋਏ ਨਜ਼ਰ ਆ ਰਹੇ ਆ, ਜਿੱਥੇ ਕਿ ਬੀਜੇਪੀ ਆਗੂ ਵੀ ਪਹੁੰਚੇ ਹੋਏ ਨੇ ਤੇ ਆਮ ਆਦਮੀ ਪਾਰਟੀ ਤੋਂ ਵੀ ਪਹੁੰਚੇ ਹੋਏ ਨੇ, ਤੇ ਪਿੰਡ ਵਾਲੇ ਆਪ ਹੀ ਇੱਥੇ ਜਿਹੜਾ ਕੰਮ ਕਰ ਰਹੇ ਨੇ ਤੇ ਲਗਭਗ
ਵੀਹ ਫੁੱਟ ਹੈ ਜੀ, ਵੀਹ ਫੁੱਟ ਕੀ ਗਹਿਰਾਈ ਹੈ, ਵੀਹ ਫੁੱਟ ਕੀ ਚੌੜਾਈ ਹੈ।
ਜੋਸ਼ੀ ਸਾਹਿਬ, ਇਹ ਸਵੇਰ ਦੇ ਜਿਹੜੇ ਤੁਸੀਂ ਅੱਜ ਇਹ ਲਗਭਗ ਮੈਨੂੰ ਲੱਗਦਾ ਅੱਠ ਦਸ ਘੰਟੇ ਹੋ ਗਏ ਤੁਹਾਨੂੰ ਇੱਥੇ ਆ, ਕਿੰਨਾ ਕੁ ਜਿਹੜਾ ਕੰਮ ਹੁਣ ਤੱਕ ਹੋ ਚੁੱਕਿਆ?
ਇਸ ਤਰ੍ਹਾਂ ਕਿ ਜਦ ਅਸੀਂ ਇੱਥੇ ਪਹੁੰਚੇ ਸੀਗੇ ਲਗਭਗ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ, ਪ੍ਰਸ਼ਾਸਨ ਦੇ ਅਫਸਰ ਇੱਥੇ ਖੜੇ ਸੀਗੇ ਔਰ ਇੱਥੇ ਮੂਵਮੈਂਟ ਹੋ ਰਹੀ ਸੀ, ਕੁਝ ਕੀ ਕੀਤਾ ਜਾਏ ਵਿਚਾਰ ਕੀਤਾ ਜਾ ਰਿਹਾ ਸੀਗਾ। ਉਸ ਤੋਂ ਬਾਅਦ ਲੋਕਾਂ ਨੇ ਆਪ ਪਿੱਛੋਂ ਰੇਤਾ ਭਰਨਾ ਸ਼ੁਰੂ ਕਰਤਾ ਔਰ ਬੋਰੀਆਂ ਸੁੱਟਣੀਆਂ ਸ਼ੁਰੂ ਕਰਤੀਆਂ। ਫਿਰ ਚਿਕਣੀ ਮਿੱਟੀ ਬੋਰੀਆਂ 'ਚ ਭਰ ਕੇ ਪ੍ਰਸ਼ਾਸਨ ਦੀ ਵੀ ਆ ਗਈ ਔਰ ਕੰਮ ਸ਼ੁਰੂ ਹੋ ਗਿਆ। ਇੱਥੇ ਕਰਦੇ ਕਰਦੇ ਜਦ ਦੋ ਘੰਟੇ ਤੱਕ, ਦੋ ਤਿੰਨ ਵਜੇ ਤੱਕ ਦੇਖਿਆ ਵੀ ਕੰਮ ਸਲੋ ਚੱਲ ਰਿਹਾ ਹੈ, ਦੁਨੀਆ ਥੱਲੇ ਉਤਰ ਗਈ।
ਹੂੰ
ਥੱਲੇ ਉਤਰ ਕੇ ਸਾਰੇ ਪੱਥਰ ਚੱਕ ਚੱਕ ਕੇ ਇੱਥੇ ਲਗਾਉਣੇ ਸ਼ੁਰੂ ਕਰਤੇ।
ਹੂੰ
ਬਾਅਦ 'ਚ ਪੋਕਲੇਨ ਆ ਗਈ, ਫਿਰ ਦੂਜੀ ਪੋਕਲੇਨ ਵੀ ਆ ਗਈ ਔਰ ਕਾਫੀ ਕੰਮ ਨੂੰ ਤੇਜ਼ੀ ਮਿਲੀ। ਇਹਦੇ ਥੱਲੇ ਜਾਲੇ ਆ, ਉਹ ਜਾਲਾ ਜਿਹੜਾ ਹੈਗਾ ਇੱਥੇ ਲਗਭਗ ਦੋ ਸੌ ਢਾਈ ਸੌ ਬੰਦਾ ਸੀ ਜਿਹਨੇ ਤੇ ਉਹ ਸਾਹਮਣੇ ਤੁਹਾਨੂੰ ਜ਼ਿਆਦਾ ਦਿਖੂਗਾ। ਉਹਨਾਂ ਨੇ ਫਿਰ ਇਹਨੂੰ ਬੰਨ੍ਹ ਕੇ ਲਗਾ ਕੇ ਇੱਥੇ ਸੈਟਿੰਗ ਕੀਤੀ।
ਹੂੰ
ਹੁਣ ਪੋਕਲੇਨ ਜਿਹੜੀਆਂ ਵੱਡਾ ਵੱਡਾ ਉੱਪਰ ਸੁੱਟ ਰਹੀਆਂ ਲਗਭਗ ਸਾਢੇ ਗਿਆਰਾਂ।
ਹੁਣ ਕਿੰਨਾ ਕੁ ਖਤਰਾ ਅੱਗੇ ਨਾਲੋਂ ਘਟ ਗਿਆ?
ਹਾਂਜੀ, ਖਤਰਾ ਕਿੰਨਾ ਘਟਿਆ, ਮਤਲਬ ਦੇਖਣ 'ਚ ਤਾਂ ਪਹਿਲੇ ਤੋਂ ਲੱਗਦਾ ਹੈ ਕਾਫੀ ਘਟ ਗਿਆ।
ਖਤਰਾ ਕਿੰਨਾ ਕੁ ਘਟ ਗਿਆ?
ਦੋ ਕਾਰਨ ਹੈ, ਥੋੜਾ ਕੈਮਰਾ ਦੂਰ ਘੁਮਾਓਗੇ, ਉਹ ਦੂਰ ਜਿਹੜੀ ਨਾ ਦਿਖਦੀ ਹੋਣੀ, ਉਹ ਦੇਖੋ ਦੂਰ ਪੋਕਲੇਨ ਦੇ ਖੱਬੇ ਹੱਥ ਦਿਖਦੀ ਮਿੱਟੀ। ਇਹ ਸੀ ਸੀਗਾ, ਇਹ ਯੂ ਬਣਿਆ ਹੋਇਆ ਇਸ ਵਿੱਚ, ਇਹਨੂੰ ਕੱਟ ਕੇ ਕੀਤਾ ਤਾਂ ਕਿ ਜਿਹੜਾ ਸਿੱਧੇ ਨੂੰ ਪਾਣੀ ਆ ਜਾਵੇ।
ਹੂੰ ਹੂੰ ਹੂੰ
ਨਹੀਂ ਤਾਂ ਪਹਿਲੇ ਪਾਣੀ ਐਵੇਂ ਜਾ ਕੇ ਇੱਥੇ ਵੱਜਦਾ ਸੀ, ਉਹਨੂੰ ਵਿੱਚੋਂ ਕੱਟਤਾ, ਹੁਣ ਪਾਣੀ ਸਿੱਧਾ ਜਾਣ ਲੱਗ ਪਿਆ, ਉਹਦੇ ਨਾਲ ਬਹੁਤ ਫਰਕ ਪਿਆ।
ਹੂੰ
ਪਰ ਫਿਰ ਵੀ ਖਤਰਾ ਨਹੀਂ ਟਲਿਆ। ਕੱਲ੍ਹ ਨੂੰ ਮੀਂਹ ਪੈਂਦਾ, ਹੋ ਸਕਦਾ ਪਾਣੀ ਦੀ ਮਾਰ ਅੱਗੇ ਨਾ ਵੱਧ ਜਾਵੇ, ਪਰ ਲੱਗਦਾ ਕਿ ਕਾਫੀ ਹੱਦ ਤੱਕ ਇਹਨੂੰ ਸੰਭਾਲ ਪਾਏ ਆਪਾਂ। ਔਰ ਜਿੱਥੇ ਬਹੁਤ ਵੱਡਾ ਯੋਗਦਾਨ ਲੋਕਾਂ ਦਾ ਹੈ, ਤੇ ਪ੍ਰਸ਼ਾਸਨ ਦਾ ਵੀ ਯੋਗਦਾਨ ਹੈ। ਪਰ ਹਾਂ, ਜੇ ਨਵਾਂਗਾਓ ਦੇ ਲੋਕ ਜਜ਼ਬੇ ਨਾਲ ਨਾ ਖੜਦੇ, ਦੋ ਸੌ ਢਾਈ ਸੌ ਬੰਦਾ ਇੱਥੇ ਸੇਵਾ ਨਾ ਕਰਦਾ, ਤੇ ਸ਼ਾਇਦ ਇਹ ਰੂਪ ਵੀ ਨਾ ਹੁੰਦਾ। ਹੁਣ ਇੱਥੇ ਜਦ ਅਸੀਂ ਉੱਪਰ ਲੰਗਰ ਛਕਣ ਗਏ ਨੌ ਸਵਾ ਨੌ ਵਜੇ, ਤਾਂ ਲਗਭਗ ਇੱਥੇ ਮੇਰੇ ਹਿਸਾਬ ਨਾਲ ਸੌ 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 ਬੰਦਾ ਥੱਲੇ ਖੜਾ ਸੀਗਾ ਤੇ ਇਸ ਵਕਤ ਵੀ ਸਾਰੇ ਉੱਪਰ ਖੜੇ ਨੇ, ਉੱਪਰ ਹੈਗੇ ਨੇ। ਔਰ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਅਹ, ਸਭ ਦੀ ਸਹਿਯੋਗ ਨਾਲ, ਨਵਾਂਗਾਓ ਵਾਸੀਆਂ ਦੇ ਜਜ਼ਬੇ ਦੇ ਨਾਲ, ਨਵਾਂਗਾਓ ਵਾਸੀਆਂ ਦਾ ਪ੍ਰਣ ਦੇ ਨਾਲ ਕਿ ਅਸੀਂ ਆਪਣੇ ਮਕਾਨ ਬਚਾਣੇ, ਘਰ ਬਚਾਣੇ ਹੈ, ਇਹ ਜਿਹੜਾ ਹੈਗਾ ਪੂਰਾ ਵੱਡਾ ਰੋਲ ਦਿਖ ਪਾਇਆ।
ਜਿਹੜਾ ਪਾਣੀ ਉਹ ਕਿੰਨੇ ਕੁ ਫੁੱਟ ਨੀਚੇ ਚਲਾ ਗਿਆ?
ਪਾਣੀ ਕਿੰਨੇ ਫੁੱਟ ਨੀਚੇ ਗਿਆ, ਇਹਦਾ ਐਗਜ਼ੈਕਟ ਧਿਆਨ ਨਹੀਂ ਹੈ। ਅਹ ਮਤਲਬ ਅਸੀਂ ਕੁਝ ਜਗ੍ਹਾ ਤਾਂ ਇੰਨਾ ਇੰਨਾ ਪਾਣੀ ਹੁੰਦਾ ਸੀ ਇੱਥੇ, ਇੰਨੇ ਇੰਨੇ ਗੋਡੇ ਗੋਡੇ ਤੱਕ ਸੀਗਾ ਇੱਥੇ। ਹੁਣ ਪਾਣੀ ਸਾਰਾ ਬਾਹਰ ਉਸ ਪਾਸੇ ਚਲਾ ਗਿਆ ਹੈ ਔਰ ਤੇਜ਼ ਵੀ ਹੈ ਔਰ ਉਸ ਪਾਸੋਂ ਨਿਕਲ ਵੀ ਰਿਹਾ ਹੈ। ਮੇਰੇ ਹਿਸਾਬ ਨਾਲ ਉੱਥੇ ਵੀ ਘੱਟ ਤੋਂ ਘੱਟ ਤਿੰਨ ਚਾਰ ਫੁੱਟ ਦਾ ਪਾਣੀ ਹੋਣਾ ਕਾਫੀ ਦੇਰ ਹੈ।
ਲੱਗਦਾ ਵੀ ਜੇਕਰ ਦੁਬਾਰੇ ਇਹ ਬਰਸਾਤ ਤੇਜ਼ ਹੋ ਜਾਂਦੀ ਤਾਂ ਕੀ ਹੋਏਗਾ?
ਹਾਂ, ਬਰਸਾਤ ਤੇਜ਼ ਹੁੰਦੀ ਹੈ, ਪਾਣੀ ਦਾ ਮਾਰ ਆਏਗੀ, ਲੇਕਿਨ ਵੱਡੇ ਵੱਡੇ ਪੱਥਰ ਬੋਲਡਰ ਆ ਗਏ ਨੇ, ਇਹਦੇ ਨਾਲ ਕਾਫੀ ਬਚਾਅ ਹੋ ਜਾਏਗਾ। ਪਰ ਸਰ ਸਤਰਕ ਰਹਿਣ ਦੀ ਜ਼ਰੂਰਤ ਹੈ, ਅਲਰਟ ਰਹਿਣ ਦੀ ਜ਼ਰੂਰਤ ਹੈ। ਜੇ ਕੱਲ ਮੀਂਹ ਨਹੀਂ ਪੈਂਦਾ ਤੇ ਇੱਥੇ ਹੋਰ ਚੀਜ਼ਾਂ ਅਹ, ਜਿਹੜੀਆਂ ਅਹ, ਕੰਮ ਕਰਨ ਦੀ ਜ਼ਰੂਰਤ ਹੈ, ਜਿਹਨੇ ਸਟਰੈਂਥਨ ਹੋ ਜਾਵੇ, ਸਟਰੋਂਗ ਹੋ ਜਾਵੇ। ਔਰ ਇਹਨਾਂ ਨਹੀਂ ਕਿਸੇ ਕੱਲ ਮੀਂਹ ਪੈਂਦਾ ਤੇ ਮੀਂਹ ਦੇ ਅੰਦਰ ਵੀ ਇੱਥੇ ਬੋਰੀਆਂ ਸੁੱਟਣੀ ਪੈਣੀ, ਵੱਡੇ ਵੱਡੇ ਬੈਗ ਸੁੱਟਣੇ ਪੈਣੇ, ਤਾਂ ਕਿ ਪਾਣੀ ਆਗੇ ਬਚੇ ਵੀ, ਪਾਣੀ ਅੱਗੇ ਨੂੰ ਜਾਵੇ।
ਹਲਕਾ ਵਿਧਾਇਕ ਵੱਲੋਂ ਵੀ ਇੱਥੇ ਆਇਆ ਗਏ ਸੀਗੇ ਅੱਜ, ਉਹਨਾਂ ਵੱਲੋਂ ਕੋਈ ਐਲਾਨ ਕੀਤਾ ਗਿਆ?
ਦੇਖੋ ਦੇਖੋ ਗੱਲ ਇਹ ਹੈ, ਹਲਕਾ ਵਿਧਾਇਕ ਦਾ ਜਿਵੇਂ ਉਸ ਹਿਸਾਬ ਦਾ ਜਿਵੇਂ ਬੰਦਾ ਹੀਰੋ ਹੁੰਦਾ ਨਾ, ਹੀਰੋਇਨ ਹੁੰਦੀ ਹੈ, ਉਹ ਆਪਣੀ ਅਹ, ਇੱਕ ਵਿਜ਼ਿਟ ਕਰਦੇ ਆ ਔਰ ਚਲੇ ਜਾਂਦੇ ਨੇ, ਠੀਕ ਹੈ। ਹਲਕਾ ਵਿਧਾਇਕ ਦੇ ਇਸ ਉੱਪਰ ਕੋਈ ਰੋਲ ਨਹੀਂ ਸੀਗਾ। ਅਹ, ਇਹ ਜੇ ਕਿਸੇ ਨੂੰ ਕ੍ਰੈਡਿਟ ਜਾਂਦਾ ਹੈ ਇਸ ਪੂਰੇ ਐਕਟੀਵਿਟੀ ਦਾ, ਜਾਂ ਤਾਂ ਡੀਸੀ ਨੂੰ ਜਾਂਦਾ ਜਾਂ ਐਸਡੀਐਮ ਨੂੰ ਜਾਂਦਾ ਹੈ ਤੇ ਜਾਂ ਫਿਰ ਨਵਾਂਗਾਓ ਵਾਸੀਆਂ ਨੂੰ। ਨੰਬਰ ਇੱਕ ਤੇ ਨਵਾਂਗਾਓ ਵਾਸੀ, ਕਿਉਂਕਿ ਜਜ਼ਬੇ ਨਾਲ ਖੜ ਗਏ, ਅੜ ਗਏ, ਲੜ ਗਏ। ਜਦ ਖੜ ਗਏ ਤੇ ਫਿਰ ਪ੍ਰਸ਼ਾਸਨ ਵੀ ਹਿਲ ਗਿਆ। ਅਹ ਅਨਮੋਲ ਗਗਨਮਾਨ ਆਏ, ਚਲੇ ਗਏ, ਬਲਵਿੰਦਰ ਕੰਗ ਐਮਪੀ ਆਏ, ਚਲੇ ਗਏ, ਹੋਰ ਵੀ ਪਾ- ਬਾਕੀ ਪਾਰਟੀਆਂ ਦੇ ਲੀਡਰ ਆਏ, ਦਸ ਦਸ ਮਿੰਟ ਰੁਕੇ, ਉੱਪਰ ਟੀਵੀ ਬਾਈਟਾਂ ਦਿੱਤੀਆਂ, ਚਲੇ ਗਏ। ਲੇਕਿਨ ਨਵਾਂਗਾਓ ਦੇ ਵਾਸੀ ਅੜੇ ਰਹੇ ਔਰ ਮੈਂ ਵੀ ਉਹਨਾਂ ਦੇ ਨਾਲ ਲਗਭਗ ਸਾਢੇ ਗਿਆਰਾਂ ਪੌਣੇ ਬਾਰਾਂ ਤੋਂ ਲੈ ਕੇ ਹੁਣ ਰਾਤ ਦੇ ਇੱਕ ਸੌ ਦਸ ਵਜੇ ਨੇ ਮੈਂ ਇੱਥੇ ਉਹਨਾਂ ਨਾਲ ਬੈਠਾ।
ਸਰ, ਕਿੰਨਾ ਕੁ ਜਿਹੜਾ ਹੁਣ ਤੱਕ ਖਤਰਾ ਘਟਿਆ ਨਜ਼ਰ ਆ ਰਿਹਾ?
ਦੇਖੋ, ਖਤਰਾ ਹਾਲੇ ਸੇਮ ਬਰਕਰਾਰ ਆ। ਤੁਸੀਂ ਪਿੱਛੇ ਦੇਖੋ, ਡੰਗਾ ਤਾਂ ਅਸੀਂ ਬੰਨਤਾ ਆ, ਅੱਠ ਅੱਠ ਫੁੱਟ ਦਾ ਡੰਗਾ ਹੋ ਗਿਆ, ਬਟ ਜਿਹੜਾ ਉਹ ਕੋਨਾ ਆ ਜਿੱਥੋਂ ਦੀ ਅਸਲ ਮਾਰ ਪੈ ਰਹੀ ਆ, ਉੱਥੇ ਪੱਥਰ ਨਹੀਂ ਹੈਗਾ ਲੱਗੀ, ਔਰ ਉਹਦੇ ਕਰਕੇ ਜਿਹੜੀ ਮਾਰ ਪੈਣੀ ਆ ਉੱਥੋਂ ਦੀ ਖਰਨਾ ਸ਼ੁਰੂ ਹੋਇਆ ਸੀ। ਔਰ ਇਹ ਦੇਖੋ, ਬੜੀ ਕਮਾਲ ਦੀ ਗੱਲ ਆ, ਜਿਹੜਾ ਅੱਠ ਫੁੱਟ ਜਿੱਥੇ ਆਪਾਂ ਖੜੇ ਆ ਇੱਥੋਂ ਦੀ ਲੈ ਕੇ ਉੱਥੇ ਤੱਕ ਇਹ ਸਾਰਾ ਇੱਕ ਡੇਢ ਘੰਟੇ ਦੇ ਅੰਦਰ ਖੜਿਆ, ਪਰ ਉਹ ਜਿਹੜਾ ਦੋ ਫੁੱਟ ਆ ਨਾ, ਮੈਂ ਕਹਿੰਦਾ ਲੋਕਾਂ ਨੇ ਉਹ ਹਮਲਾ ਮਾਰਿਆ, ਉਹ ਦੋ ਫੁੱਟ ਗਿਆਰਾਂ ਘੰਟੇ ਹੋ ਗਏ, ਲੋਕਾਂ ਨੇ ਖਰਨ ਨਹੀਂ ਦਿੱਤਾ। ਔਰ ਬਾ ਕਮਾਲ ਲੋਕਾਂ ਦੀ ਐਨਰਜੀ ਸੀ ਅੱਜ। ਦੇਖੋ, ਮੈਂ ਤਾਂ ਸਿਰਫ ਰੌਲਾ ਰੱਪਾ ਪਾਇਆ, ਜੋ ਅਸਲ ਕੰਮ ਕੀਤਾ ਉਹ ਲੋਕਾਂ ਨੇ ਕੀਤਾ ਆ। ਨਹੀਂ ਨਹੀਂ, ਉਹ ਤਾਂ ਜਨਤਾ ਨੇ ਕੀਤਾ। ਦੇਖੋ, ਮੈਂ ਤਾਂ ਸਿਰਫ ਰੌਲਾ ਰੱਪਾ ਹੀ ਪਾਇਆ, ਬਟ ਜੋ ਇੱਥੇ ਤੁਸੀਂ ਦਿਨੇ ਤੋਂ ਦੇਖੋਗੇ, ਹਾਲ ਤਾਂ ਮਸ਼ੀਨਾਂ ਲੱਗੀਆਂ ਨੇ ਇੱਥੇ, ਲਾਈਨਾਂ ਬਣਾ ਕੇ ਆ ਵੱਡੇ ਵੱਡੇ ਪੱਥਰ ਲੋਕ ਹੱਥਾਂ ਨਾਲ ਚੱਕੀ ਫਿਰਦੇ ਸੀਗੇ। ਉੱਤੋਂ ਉਹ ਜਿੰਨੇ ਗੱਟੇ ਆਏ ਨੇ ਲੋਕਾਂ ਨੇ ਹੱਥਾਂ ਨਾਲ ਭਰੇ ਨੇ, ਤੇ ਆ ਜਿੰਨਾ ਵੀ ਗਟਕਾ ਲੱਗਿਆ ਇਹ ਲੋਕਾਂ ਨੇ ਹੱਥਾਂ ਨਾਲ ਲਾਤਾ। ਮੈਂ ਕਹਿੰਦਾ ਬਾ ਕਮਾਲ ਸੀ ਅੱਜ।
ਇਹ ਇਹ ਚੀਜ਼ ਲਫ਼ਜ਼ਾਂ 'ਚ ਬਿਆਨ ਹੀ ਨਹੀਂ ਹੋ ਸਕਦੀ। ਜਿਹੜਾ ਪੰਜਾਬ ਆ ਨਾ, ਜਿਹਨੂੰ ਆਪਾਂ ਕਹਿੰਦੇ ਆ ਕਿ ਪੰਜਾਬ ਆ ਗਿਆ ਆ, ਪੰਜਾਬ ਸਿਆਂ ਨੇ ਅੱਜ ਨੱਕੇ ਨੂੰ, ਇਹਨੂੰ ਦਰਿਆ ਨੂੰ ਨੱਕਾ ਮਾਰਿਆ। ਉਹ ਕਹਾਵਤ ਫੇਲ ਕਰਤੀ ਕਿ ਦਰਿਆਵਾਂ ਨੂੰ ਨੱਕੇ ਨਹੀਂ ਵੱਜਦੇ। ਵਾਹ ਕਮਾਲ ਸੀ ਅੱਜ। ਅੱਜ ਇੱਥੇ ਹਿੰਦੂ ਵੀਰ ਵੀ ਸੀਗੇ, ਸਿੱਖ ਵੀ ਸੀਗੇ, ਮੁਸਲਮਾਨ ਵੀ ਸੀਗੇ। ਦਿਨੇ ਤੁਸੀਂ ਦੇਖੋਗੇ ਜਕਾਰੇ ਵੱਜ ਰਹੇ ਸੀਗੇ, ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਹਰ ਉਹ ਜਕਾਰਿਆਂ ਨੇ ਨਦੀ ਦਾ ਮੂੰਹ ਮੋੜਤਾ। ਕਮਾਲ ਸੀ ਜੀ, ਕਮਾਲ। ਬਾਕੀ ਪ੍ਰਸ਼ਾਸਨ ਬਹੁਤ ਵਧੀਆ ਕੰਮ ਕੀਤਾ ਪ੍ਰਸ਼ਾਸਨ ਨੇ, ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਹੈਲਪ ਮਿਲੀ ਆ। ਅੱਜ ਜਿੰਨੇ ਜਾਲ ਹੈਗੇ ਆ ਪ੍ਰਸ਼ਾਸਨ ਨੇ ਪ੍ਰੋਵਾਈਡ ਕਰਾਏ ਆ, ਤੇ ਮੈਂ ਕਹਿੰਦਾ ਪ੍ਰਸ਼ਾਸਨ ਦਾ ਵੀ ਧੰਨਵਾਦ ਆ ਤੇ ਲੋਕਾਂ ਦਾ ਸਭ ਤੋਂ ਵੱਧ ਧੰਨਵਾਦ ਆ ਜਿਹੜਾ ਇਹਨਾਂ ਨੇ ਹਮਲਾ ਮਾਰਿਆ। ਪ੍ਰਸ਼ਾਸਨ ਦੇਖੋ, ਉਹਨਾਂ ਦੀ ਡਿਊਟੀ ਆਪਣੀ ਆ। ਜਦ ਤੱਕ ਲੋਕ ਆਪਣੇ ਹੱਕਾਂ ਲਈ, ਆਪਣੇ ਆਪਣੇ ਆਪ ਦੇ ਲਈ ਆਪ ਨਹੀਂ ਖੜਦੇ। ਅੱਜ ਇਹਨਾਂ ਨੇ ਇਹ ਜੇ ਇੱਥੋਂ ਦੀ ਟੁੱਟ ਜਾਂਦਾ, ਇਹ ਜਿਹੜੀ ਇਹ ਜਿਹੜੀ ਨਦੀ ਆ, ਇਹ ਗਿਆਰਾਂ ਸੈਕਟਰ ਵਾਲੇ ਚੋਰ ਤੱਕ ਮਾਰ ਕਰਨੀ ਸੀ ਪੂਰਾ। ਇੱਥੇ ਘੱਟੋ ਘੱਟ ਦਸ ਹਜ਼ਾਰ ਘਰ ਡੁੱਬਣਾ ਸੀ ਔਰ ਉਹ ਦੋ ਫੁੱਟ ਹੀ ਰੁਕਿਆ ਹੋਇਆ, ਸਵੇਰ ਦਾ ਰੁਕਿਆ ਹੋਇਆ।
ਬਹੁਤ ਤਬਾਹੀ ਮਚ ਜਾਂਦੀ ਆ।
ਇਹ ਬਹੁਤ ਕਮਾਲ ਚੀਜ਼ ਹੈ।
ਜਿਵੇਂ ਹੁਣ ਫੇਰ ਬਰਸਾਤ ਸ਼ੁਰੂ ਹੋ ਗਈ, ਲੱਗਦਾ ਵੀ ਨੁਕਸਾਨ ਹੋ ਸਕਦਾ?
ਦੇਖੋ, ਨੁਕਸਾਨ ਹੋ ਸਕਦਾ ਜੇ ਤਾਂ ਰੇਨ ਜਿਹੜੀ ਬਰਸਾਤ ਆ ਨਾਰਮਲ ਜੀ ਪੈਂਦੀ ਆ, ਫੇਰ ਤਾਂ ਬਾਹਲਾ ਨਹੀਂ, ਕਿਉਂਕਿ ਅਸੀਂ ਅੱਠ ਅੱਠ ਫੁੱਟ ਦਾ ਤਾਂ ਕਰਵਾਤਾ ਹੈਗਾ, ਤਿੰਨ ਫੁੱਟ ਚਾਰ ਫੁੱਟ ਪਾਣੀ ਵੀ ਰੁਕ ਜਾਏਗਾ। ਪਰ ਜੇ ਪਾਣੀ ਵੱਧ ਗਿਆ, ਮੰਨ ਲਓ ਦਸ ਫੁੱਟ ਤੱਕ ਪਾਣੀ ਚਲਾ ਗਿਆ, ਫਿਰ ਉਹ ਔਖਾ ਹੋਊਗਾ।
ਮਤਲਬ ਇੱਥੇ ਨਾਲੋਂ ਦਸ ਫੁੱਟ ਉੱਚਾ।
ਹਾਂਜੀ, ਜਿੱਥੇ ਆਪਾਂ ਖੜੇ ਆ, ਤੁਸੀਂ ਪਿੱਛੇ ਦੇਖੋ, ਆਹ ਜਿਹੜਾ ਆਪਾਂ ਪੱਥਰ ਲਵਾਏ ਨੇ, ਇਹ ਦਸ ਤੋਂ ਬਾਰਾਂ ਫੁੱਟ ਦੇ ਪੱਥਰ ਲੱਗ ਗਏ ਆ, ਦਸ ਤੋਂ ਬਾਰਾਂ ਫੁੱਟ ਸੇ।
ਮਤਲਬ ਅੱਜ ਜਿਹੜਾ ਉਹ ਲਗਭਗ ਬਾਰਾਂ ਤੋਂ ਪੰਦਰਾਂ ਫੁੱਟ ਪਾਣੀ ਨੀਚੇ ਆ ਗਿਆ।
ਹਾਂਜੀ, ਪਾਣੀ ਤਾਂ ਹੁਣ ਬਹੁਤ ਡਾਊਨ ਆ ਗਿਆ। ਦੁਪਹਿਰੇ ਜਿਹੜਾ ਪਾਣੀ ਚੱਲ ਰਿਹਾ ਸੀ ਉਹ ਤਾਂ ਚੌਦਾਂ ਫੁੱਟ ਚੱਲ ਰਿਹਾ ਸੀ। ਜਦੋਂ ਆਪਾਂ ਇੱਥੇ ਆਏ ਆ ਚੌਦਾਂ ਫੁੱਟ ਪਾਣੀ ਸੀਗਾ। ਤੇ ਮੈਂ ਮਹਾਰਾਜ ਅੱਗੇ ਅਰਦਾਸ ਕਰੂੰਗਾ, ਕਿਉਂਕਿ ਇੱਧਰ ਬਹੁਤ ਘਰ ਨੇ, ਦਸ ਹਜ਼ਾਰ ਤੋਂ ਉੱਤੇ ਘਰ ਨੇ। ਮਹਾਰਾਜ ਅੱਗੇ ਅਰਦਾਸ ਕਰੂੰਗਾ ਕਿ ਜਿਹੜਾ ਮੀਂਹ ਆ ਉਹ ਤਿੰਨ ਚਾਰ ਫੁੱਟ ਦਾ ਵੀ ਪੈ ਜੇ ਕੋਈ ਦਿੱਕਤ ਨਹੀਂ ਹੈ, ਪਰ ਜੇ ਦਸ ਫੁੱਟ ਤੋਂ ਉੱਤੇ ਜਾਂਦਾ ਫਿਰ ਇੱਥੇ ਬਹੁਤ ਮੁਸ਼ਕਲ ਹੁੰਦੀ।
ਚੇਅਰਮੈਨ ਸਾਹਿਬ, ਕਿੰਨਾ ਕੁ ਖਤਰਾ ਪਹਿਲਾਂ ਨਾਲੋਂ ਉਹਦਾ ਘਟ ਕੇ ਨਜ਼ਰ ਆ ਰਿਹਾ?
ਬਿਲਕੁਲ, ਤੁਸੀਂ ਦੇਖੋ ਪ੍ਰਸ਼ਾਸਨ ਪੂਰਾ ਦੋ ਪੋਕਲੈਨਾਂ ਆਪਣਾ ਨਦੀ ਦੇ ਵਿੱਚ ਉਤਰੀਆਂ ਵੀ ਆ। ਤੇ ਕੱਲ ਕਿੰਨਾ ਟਾਈਮ ਹੋ ਗਿਆ, ਦਸ ਵੱਜ ਗਏ ਉਹਨੇ ਰਾਤ ਦੇ, ਤੇ ਹੁਣ ਵੀ ਕੰਮ ਚੱਲ ਰਿਹਾ। ਸਾਰੇ ਇਲਾਕੇ ਦੇ ਲੋਕਾਂ ਨੇ ਵੀ ਬੜਾ ਮਦਦ ਕਰੀ ਤੇ ਪੂਰਾ ਪ੍ਰਸ਼ਾਸਨ ਵੀ ਖੜਾ ਇੱਥੇ, ਏਡੀਸੀ ਸਾਹਿਬ ਵੀ ਖੜੇ ਆ, ਈਓ ਵੀ, ਸਾਰਾ ਪ੍ਰਸ਼ਾਸਨ ਵੀ ਅਜੇ ਤੱਕ ਖੜਾ।
ਤੇ ਪਹਿਲਾਂ ਕਿੰਨੇ ਕੁ ਫੁੱਟ ਪਾਣੀ ਸੀਗਾ ਤੇ ਹੁਣ ਕਿੰਨਾ ਕੁ ਹੈ?
ਮੈਂ ਤਾਂ ਸ਼ਾਮ ਨੂੰ ਆਇਆ ਸੀਗਾ ਜੀ, ਪੰਜ ਕੁ ਵਜੇ ਪਹੁੰਚਿਆ ਤੇ ਪਾਣੀ ਚੱਲਦਾ ਤਾਂ ਮੈਂ ਦੇਖਿਆ ਨਹੀਂ ਉਦੋਂ। ਬਸ ਇਹ ਬੰਨ ਦਾ ਕੰਮ ਸ਼ੁਰੂ ਹੋਇਆ ਸੀ ਤੇ ਸਾਰੇ ਸਮਾਜ ਸੇਵੀ ਲੱਗੇ ਹੋਏ ਸੀ। ਆ ਭਗਤ ਵੀਰ ਆ, ਇਹ ਵੀ ਸਭ ਤੋਂ ਪਹਿਲਾਂ ਮੈਂ ਕਹਿੰਦਾ ਇਹ ਸਮਾਜ ਸੇਵੀ ਨੇ ਇੱਥੇ ਆ ਕੇ ਸੇਵਾ ਨਿਭਾ ਰਹੇ ਆ, ਆਪ ਮੁਹਾਰੇ ਪ੍ਰਸ਼ਾਸਨ ਦੇ ਨਾਲ ਆਪ ਹੈਲਪ ਕਰ ਰਹੇ ਆ। ਤੇ ਦੇਖੋ ਸਾਰੇ ਪੰਜਾਬ 'ਚ ਹੜ੍ਹਾਂ ਦੀ ਤੇ ਇਸ ਤਰਾਸਦੀ ਨੇ ਸਾਨੂੰ ਇੰਨਾ ਕੁ ਨੁਕਸਾਨ ਹੋਇਆ। ਇਹ ਤਾਂ ਸਾਡਾ ਆਪਣਾ ਘਰ ਹੈ, ਅਸੀਂ ਜਦ ਤੱਕ ਇਹ ਨਹੀਂ ਇੱਥੇ ਤੱਕ ਆਪਣਾ ਬੰਨ ਦਾ ਕੰਮ ਹੁੰਦਾ ਅਸੀਂ ਇੱਥੇ ਖੜੇ ਆ।
ਕਿੰਨਾ ਟਾਈਮ ਹੋਰ ਲੱਗ ਸਕਦਾ?
ਦੇਖੋ ਲੱਗੀਆਂ ਵੀ ਆ, ਜਿੰਨਾ ਵੀ ਲੱਗੇ ਖੜੇ ਆ ਇੱਥੇ।
ਅੱਗੇ ਵੀ ਕੋਈ ਬੰਨ ਹੋਰ ਵੀ ਹੈ?
ਹਾਂ, ਅੱਗੇ ਨਾਡਾ ਪੁਲ ਕੋਲ ਵੀ ਹੈ, ਸਿੰਘਾਂ ਦੇਵੀ ਵੀ ਹੈ, ਕਈ ਕਈ ਜਗ੍ਹਾ ਕਾਨੇ ਕਾ ਬਾੜਾ ਹੈ, ਉਹ ਉੱਥੇ ਵੀ ਹੈਗਾ। ਤੇ
ਤੁਸੀਂ ਉਧਰਲੇ ਪਾਸੇ ਵੀ ਗਏ ਹੋ, ਜਿਹੜਾ ਉਧਰ ਪਿੰਡ ਪੈਂਦੇ ਆ, ਰੰਡੀ ਉਧਰਲੇ ਸਾਈਡ ਪੈਂਦੇ ਆ?
ਨਹੀਂ ਨਹੀਂ, ਉੱਥੇ ਨਹੀਂ ਗਿਆ ਮੈਂ, ਇਸੇ ਪੁਆਇੰਟ ਤੇ ਇੱਥੇ ਹੀ ਸੇਵਾ ਕਰ ਰਿਹਾ ਸੀ, ਸਾਰੇ ਰਲ ਮਿਲ ਕੇ ਇੱਥੇ ਡਿਊਟੀ ਦੇ ਰਹੇ।
ਉਧਰ ਵੀ ਹਾਲਾਤ ਬਹੁਤ ਮਾੜੇ ਆ ਵੀ ਜਿਹੜਾ ਅੱਧਾ ਲਗਭਗ ਅੱਧਾ ਪੁਲ ਤਿੰਨ ਚਾਰ ਦਿਨ ਪਹਿਲਾਂ ਟੁੱਟ ਗਿਆ ਸੀ ਨਾ।
ਹਾਂਜੀ, ਬਿਲਕੁਲ, ਬਹੁਤ ਬੁਰਾ ਹਾਲ ਹੈ ਇੰਨੀ ਬਰਸਾਤ ਨਾਲ।
ਉੱਥੇ ਡਿਊਟੀ ਲੱਗੀ ਕਿਸੇ?
ਡਿਊਟੀ ਲੱਗੀ ਵੀ ਹੈ, ਸਾਰੇ ਆਪ ਮੁਹਾਰੇ ਲੋਕ ਕੰਮ ਕਰ ਰਹੇ ਆ, ਆਪ ਮੁਹਾਰੇ ਪ੍ਰਸ਼ਾਸਨ ਦਾ ਸਾਥ ਦੇ ਰਹੇ ਆ।
ਕੱਲ ਹੋ ਕੇ ਸਾਹਮਣੇ, ਕੱਲ ਹੋ ਕੇ ਸਾਹਮਣੇ।
ਪ੍ਰਸ਼ਾਸਨ ਜੋ ਵੀ ਜ਼ਰੂਰਤਾਂ ਹੈ ਪ੍ਰਸ਼ਾਸਨ ਪੂਰੀਆਂ ਕਰ ਰਿਹਾ। ਮੈਂ ਤੁਹਾਨੂੰ ਦੱਸਿਆ ਅਜੇ ਵੀ ਏਡੀਸੀ ਸਾਹਿਬ ਇੱਥੇ ਖੜੇ, ਤੁਹਾਡੇ ਸਾਹਮਣੇ ਮਸ਼ੀਨਾਂ ਚੱਲ ਰਹੀਆਂ, ਦਸ ਵੱਜ ਗਏ ਰਾਤ ਦੇ, ਲੋਕ ਵੀ ਖੜੇ ਆ ਤੇ ਐਮਸੀ ਸਾਹਿਬਾਨ ਸਾਰਿਆਂ ਦਾ ਹੀ ਮਦਦ ਕਰੀ ਹੈ। ਹਰ ਬੰਦਾ ਤੇ ਤਰਾਸਦੀ ਆਪਣੇ ਪੰਜਾਬ ਤੇ ਹੈ ਤੇ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਇਹਦਾ ਆਪਾਂ ਲੋਕਾਂ ਦਾ ਸਾਥ ਦੇਣਾ ਚਾਹੀਦਾ। ਜੋ ਵੀ ਲੋੜ ਹੁੰਦੀ ਹੈ ਅਸੀਂ ਜ਼ਰੂਰ ਉਹਦੇ ਵਿੱਚ ਆਪਣਾ ਯੋਗਦਾਨ ਪਾਈਏ।
ਨਿਆ ਨੇੜੇ ਨਵਾਂ ਗਰਾਉਂ ਵਾਸੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਨਵੇਂ ਗਰਾਉਂ ਵਾਸੀ, ਅਸੀਂ ਹੁਣੇ ਲੰਗਰ ਛਕ ਕੇ ਹਟੇ ਆ। ਲੋਕਾਂ ਨੇ ਘਰਾਂ ਤੋਂ ਆਪ ਲੰਗਰ ਬਣਾ ਕੇ ਜੋ ਵੀ ਇੱਥੇ ਸੇਵਾ ਕਰ ਰਹੇ ਸੀ, ਅੱਜ ਉਹਨਾਂ ਨੂੰ ਲੰਗਰ ਛਕਾਇਆ, ਚਾਹੇ ਪ੍ਰਸ਼ਾਸਨ ਦੇ ਕਰਮਚਾਰੀ ਆ, ਪ੍ਰਸ਼ਾਸਨ ਵੱਲੋਂ ਵੀ ਲੰਗਰ ਆਇਆ ਤੇ ਡੀਸੀ ਸਾਹਿਬ ਨੇ ਵੀ ਪੂਰੇ ਪ੍ਰਬੰਧ ਕਰੇ ਹੋਏ ਆ।